ਬਸ ਇਹੀ ਹੈ ਕਿ ਜਿਹੜਾ ਸਾਡੇ ਸਮਾਜ ਨੂੰ ਕੋਹੜ ਲੱਗਾ ਵਾ, ਉਹਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਪਿਛਲੇ ਤਿੰਨ ਸਾਲਾਂ ਦੇ ਵਿੱਚ ਵੀ ਅਸੀਂ ਬੜੇ ਪਰਚੇ ਜਿਹੜੇ ਦਿੱਤੇ ਆ ਤੇ ਕਿਲੋਆਂ ਨਾਲ ਸਮੈਕ ਹੈਰੋਇਨ ਆਪਣੇ ਹਲਕੇ ਦੇ ਵਿੱਚੋਂ ਫੜੀ ਆ। ਤੇ ਹੁਣ ਜਦੋਂ ਦੀਆਂ ਸਾਡੇ ਪੰਚਾਇਤਾਂ ਬਣੀਆਂ, ਸਰਪੰਚਾਂ ਨੂੰ ਕਿਹਾ ਵੀ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਥਾਣੇ ਪਠਾਣੇ ਜਿਹੜਾ ਉਹ ਨਹੀਂ ਜਾਊਗਾ। ਉਹਦੇ ਤਹਿਤ ਹੀ ਹੁਣ ਪਿੰਡ ਵਾਲਿਆਂ ਦੇ ਉਹਨੂੰ ਵੀ ਜਾਗਰੂਕ ਕਰ ਰਹੇ ਵੀ ਨਾਲ ਨਾਲ ਕੋਈ ਜੇ ਪੀਂਦਾ ਖਾਂਦਾ ਵਾ, ਉਹਨੂੰ ਆਪਾਂ ਸਮਝਾਈਏ ਤੇ ਜੇ ਕੋਈ ਮਾੜਾ ਅਨਸਰ ਵੇਚਦਾ ਵਾ, ਉਹ ਸਾਨੂੰ ਦੱਸੋ, ਆਪਾਂ ਉੱਤੇ ਜਿਹੜੀ ਕਾਰਵਾਈ ਕਰੀਏ। ਸਾਡਾ ਕੰਮ ਆ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਤੇ ਆਪਣੀ ਇੱਕ ਜਾਗਰੂਕਤਾ ਫੈਲਾਉਣੀ, ਨਾਲ ਆਪਣੀ ਇੱਕ ਸਾਂਝ ਆਪਣੀ ਜਿਹੜੀ ਆ ਉਹਨੂੰ ਮਜ਼ਬੂਤੀ ਦੇ ਨਾਲ ਨਸ਼ਿਆਂ ਨੂੰ ਬੰਦ ਕਰਨ ਵੱਲ ਜਿਹੜਾ ਉਹਦਾ ਫਾਇਦਾ ਲੈਣਾ।
ਪੁਰਜ਼ੋਰ ਮੰਗ ਆ ਲੋਕਾਂ ਦੀ ਹੁਣ ਕਿ ਜ਼ਹਿਰੀਲੀ ਸ਼ਰਾਬ ਤੇ ਵੀ ਜਿਹੜਾ ਉਹ ਸ਼ਿਕੰਜਾ ਕੱਸਿਆ ਜਾਵੇ।
ਹਾਂ, ਕਿੰਨੇ ਫੜ ਲਏ ਆਪਾਂ ਰਾਤੋਂ ਰਾਤ, ਕਈ ਲੋਕਾਂ ਦੇ ਪਰਚੇ ਕਰਤੇ ਆ, ਅਰੈਸਟ ਜਿਹੜੀਆਂ ਉਹਨਾਂ ਦੀਆਂ ਪਾਤੀਆਂ ਵਾ। ਨਸ਼ਾ ਕੋਈ ਵੀ ਆ ਜਿਹੜਾ ਕਿਸੇ ਦੀ ਜਾਨ ਜਿਹੜਾ ਵਾ ਉਹ ਗਵਾ ਦਿੰਦਾ ਵਾ ਤੇ ਸਾਨੂੰ ਜਿਹੜਾ ਉਹਦੇ ਤੇ ਸਖਤ ਅਸੀਂ ਕਾਰਵਾਈ ਜਿਹੜੀ ਕਰ ਰਹੇ ਹਾਂ।
ਬਹੁਤ ਵੱਡੀ ਗੱਲ ਹੈ ਕਿ ਉਸੇ ਦਿਨ ਮੁੱਖ ਮੰਤਰੀ ਸਾਹਿਬ ਨੇ ਪਹੁੰਚ ਕੇ ਮੁਆਵਜ਼ੇ ਦੀ ਜਿਹੜੀ ਆ ਐਲਾਨ ਕੀਤਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਆਪੋਜੀਸ਼ਨ ਵੱਲੋਂ ਤੁਸੀਂ ਵੇਖ ਹੀ ਰਹੇ ਹੋ ਪੋਸਟਾਂ।
ਵੇਖੋ, ਵਿਰੋਧੀ ਧਿਰਾਂ ਦਾ ਹੀ ਚੀਜ਼ ਆ, ਹੋਰ ਕਿਤੇ ਤਿੰਨਾਂ ਸਾਲਾਂ 'ਚ ਸਮੈਕ ਆ ਗਈ ਜਾਂ ਜਾਲੀ ਸ਼ਰਾਬਾਂ ਵਾਲਾ ਕੰਮ ਆ।
ਜੀ ਜੀ
ਸਾਡੇ ਤਾਂ ਠੇਕਿਆਂ 'ਚ ਵੀ ਹਿੱਸੇ ਨਹੀਂ, ਇਹਨਾਂ ਦੇ ਤਾਂ ਠੇਕਿਆਂ 'ਚ ਵੀ ਹਿੱਸੇ ਰਹੇ, ਸਾਰੇ ਬੰਨੇ ਇਹਨਾਂ ਦੇ ਹਿੱਸੇ ਰਹੇ, ਇਹਨਾਂ ਦੇ ਬੰਦੇ ਵੇਚਦੇ ਰਹੇ। ਅੱਜ ਸਾਡੇ ਕਿਸੇ ਬੰਦੇ ਦੇ ਇਲਜ਼ਾਮ ਤਾਂ ਨਹੀਂ ਲੱਗਦਾ ਵੀ ਲਾਲਪੁਰੇ ਨਾਲ ਫਲਾਨਾ ਬੰਦਾ ਤੁਰਿਆ ਫਿਰਦਾ ਜੇ ਵੇਚਦਾ ਜੀ। ਇਹਨਾਂ ਦੇ ਤਾਂ ਸਾਰੇ ਟੱਬਰ ਟੋਰਾ ਹੀ ਨਾਲ ਹੁੰਦਾ ਸੀ, ਜਿੰਨੇ ਬੰਦੇ ਹੁੰਦੇ ਸੀ ਵੀ ਆ ਫਲਾਨਾ ਵੇਚਦਾ, ਫਲਾਨਾ ਵੇਚਦਾ। ਸੋ ਅਸੀਂ ਆਪਣੇ ਵੱਲੋਂ ਜਿਹੜਾ ਕੰਟਰੋਲ ਆ ਉਹ ਕਰ ਰਹੇ ਆ। ਬਾਕੀ ਲੋਕਾਂ ਨੇ ਸਾਨੂੰ ਮੌਕਾ ਦਿੱਤਾ ਵਾ ਤੇ ਸਾਡੇ ਕੋਲ ਸਮਾਂ ਵਾ, ਅਸੀਂ ਕਰਾਂਗੇ ਇਹਨੂੰ ਖਤਮ।
ਪਚਾਸੀ ਕਿਲੋ ਦੀ ਖੇਪ ਫੜੀ ਗਈ ਕਿੱਡਾ ਤਕੜਾ ਹੋਇਆ, ਉਸ ਤੇ ਕੀ ਕਹਿਣਾ ਚਾਹੋਗੇ?
ਅੱਜ ਫੜੀ ਹਾਂਜੀ। ਇਹ ਜਿੱਥੇ ਸ਼ਾਬਾਸ਼ ਬਣਦੀ ਆ ਪੁਲਿਸ ਦੀ ਕਿ ਬਹੁਤ ਵੱਡਾ ਕੰਮ ਕੀਤਾ ਗਿਆ। ਅੱਜ ਪਚਾਸੀ ਕਿਲੋ ਜ਼ਹਿਰ ਜਿਹੜਾ ਲੋਕਾਂ ਦੀਆਂ ਨਾੜਾਂ 'ਚ ਜਾਣਾ ਸੀ, ਕਿਸੇ ਦੇ ਧੀ ਪੁੱਤ ਦੀ ਮੌਤ ਹੋ ਸਕਦੀ ਸੀ, ਉਹਨੂੰ ਅਸੀਂ ਜਿਹੜਾ ਵਾ ਫੜਿਆ ਵਾ। ਪਰ ਕਿਤੇ ਨਾ ਕਿਤੇ ਬੜੀ ਵੱਡੀ ਸ਼ਰਮਨਾਕ ਗੱਲ ਵੀ ਆ ਕਿ ਇੰਨੇ ਕਿਲੋਆਂ ਦੀ ਉਹਦੇ ਵਿੱਚ ਜਿਹੜੇ ਆ ਸਾਡੇ ਹੀ ਲੋਕ ਹੈ ਤਾਂ ਇੱਧਰੋਂ ਵੇਚਣ ਵਾਲੇ ਸਾਡੇ ਹੀ ਪਿੰਡਾਂ ਦੇ ਲੋਕ ਆ ਨਾ, ਤੇ ਉਹ ਲੋਕਾਂ ਆਪਣੇ ਪੈਸੇ ਬਣਾਉਣ ਦੇ ਚੱਕਰ 'ਚ ਲੋਕਾਂ ਦੀ ਜ਼ਿੰਦਗੀ ਜਿਹੜੀ ਉਹ ਤਬਾਹ ਕਰ ਰਹੇ ਆ।
M L A Manjinder Singh Lalpura ਕਿੰਨੇ ਪਿੰਡਾਂ ਵਿੱਚ ਹੋਰ ਜਾਣਾ, ਕਿੰਨੇ ਪਿੰਡਾਂ ਵਿੱਚ ਜਾ ਆਏ ਤੇ ਕੀ ਮੈਸੇਜ ਦੇ ਰਹੇ ਨੇ?
ਮੈਂ ਸਾਰੇ ਹੀ ਪਿੰਡਾਂ ਦੇ ਵਿੱਚ ਜਾਣਾ ਹੈ। ਅੱਜ ਇਸ ਪਿੰਡ ਤੋਂ ਮੈਂ ਜਿਹੜੀ ਸ਼ੁਰੂਆਤ ਕੀਤੀ ਆ, ਰੋਜ਼ ਸਾਡੇ ਤਿੰਨ ਪਿੰਡ ਜਿਹੜੇ ਉਹ ਰਿਹਾ ਕਰਨਗੇ। ਤਕਰੀਬਨ ਸਵਾ ਕੁ ਮਹੀਨੇ ਦੇ ਵਿੱਚ ਵਿੱਚ ਮੈਂ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਨਸ਼ੇ ਨੂੰ ਲੈ ਕੇ ਜਿਹੜਾ ਵਾ ਉਹ ਜਾਵਾਂਗਾ।
ਜੀ
ਬਾਕੀ ਤੇ ਮੈਂ ਚਲੋ ਉੱਦਾਂ ਤੁਰਿਆ ਜਾਂਦਾ ਆਉਂਦਾ ਹੀ ਰਹਿੰਦਾ ਵਾਂ। ਹਾਂਜੀ,
ਜੀ ਲੋਕ ਮੁਸ਼ਕਲਾਂ ਵੀ ਦੱਸ ਰਹੇ ਨੇ ਜੀ।
ਲੋਕਾਂ ਦੀਆਂ ਕੋਈ ਵੱਡੀਆਂ ਮੁਸ਼ਕਲਾਂ ਨਹੀਂ ਆ, ਲੋਕਾਂ ਦੀਆਂ ਮੁਸ਼ਕਲਾਂ ਪਹਿਲੇ ਸਾਲ ਬੜੀਆਂ ਸੀ ਜਦੋਂ ਅਜੇ ਬਣੇ ਹਾਂ, ਸੋ ਅਸੀਂ ਕੋਸ਼ਿਸ਼ ਕੀਤੀਆਂ, ਉਦੋਂ ਹੱਲ ਕੀਤੀਆਂ।
ਜੀ ਜੀ ਜੀ
ਦੂਜੇ ਸਾਲ ਵੀ ਬਹੁਤ ਸੀ। ਹੁਣ ਇਕੱਲੀਆਂ ਡਿਵੈਲਪਮੈਂਟ ਨੂੰ ਲੈ ਕੇ ਹੈਗੀਆਂ, ਕਿਉਂਕਿ ਸਰਪੰਚ ਹੁਣ ਬਣੇ ਆ ਨਾ, ਤੇ ਉਹ ਕੋਈ ਗਲੀਆਂ ਨਾਲੀਆਂ ਬਣਨ ਵਾਲੀਆਂ ਜਾਂ ਕੋਈ ਛੱਪੜਾਂ ਦਾ ਕੰਮ ਆ, ਕੋਈ ਵੱਡੀਆਂ ਮੁਸ਼ਕਲਾਂ ਨਹੀਂ, ਇਹ ਆਮ ਲੋਕਾਂ ਦੀਆਂ ਮੁਸ਼ਕਲਾਂ ਵਾ ਤੇ ਇਹਨਾਂ ਨੂੰ ਹੱਲ ਕਰਾਂਗੇ।
ਜੀ ਜੀ ਵਰਕਰਾਂ ਨੂੰ ਕੀ ਭਰੋਸਾ ਪਾਰਟੀ ਵੱਲੋਂ ਬੋਲਦੇ ਹੋਏ?
ਉਹ ਵਰਕਰਾਂ ਨੇ ਤੇ ਸਾਨੂੰ ਭਰੋਸਾ ਦੇਣਾ ਕਿ ਅਸੀਂ ਤੁਹਾਡੇ ਨਾਲ ਆ ਤੇ ਤਗੜੇ ਹੋ ਕੇ ਇਹ ਚੀਜ਼ ਕਰੋ। ਅਸੀਂ ਵਰਕਰਾਂ ਨੂੰ ਕਾਹਦਾ ਦੇਣਾ, ਕਿਹੜੀ ਚੀਜ਼ਾਂ ਲੱਗੀ?
ਉਹਨਾਂ 'ਚ ਨਾਰਾਜ਼ਗੀ ਵੀ ਆ ਕੁਝ ਚੀਜ਼ਾਂ ਨੂੰ ਲੈ ਕੇ, ਜ਼ਿੰਮੇਵਾਰੀਆਂ ਨੂੰ ਲੈ ਕੇ ਵੀ ਸਾਨੂੰ ਜ਼ਿੰਮੇਵਾਰੀ ਨਹੀਂ ਮਿਲੀ ਕੋਈ।
ਵੇਖੋ, ਸਾਰਿਆਂ ਨੂੰ ਜ਼ਿੰਮੇਵਾਰੀਆਂ, ਵੇਖੋ ਸਾਰੇ ਤਾਂ ਖੁਸ਼ ਵੀ ਨਹੀਂ ਹੋ ਸਕਦੇ ਹਨਾ, ਤੇ ਬਾਕੀ ਮੇਰੇ ਹਲਕੇ 'ਚ ਤਾਂ ਸਾਰਿਆਂ ਕੋਲ ਜ਼ਿੰਮੇਵਾਰੀਆਂ ਨੇ, ਸਾਰੇ ਕੰਮ ਤੇ ਲਾਏ ਆ।
ਜੀ ਜੀ ਬਹੁਤ ਬਹੁਤ ਧੰਨਵਾਦ।
ਓਕੇ।